ਸਾਡੇ ਬੱਚਿਆਂ ਨੂੰ ਉਸ ਲੈਵਲ ਤੱਕ ਲੈ ਕੇ ਜਾਣਾ, because ਆਉਣ ਵਾਲੀ ਪੀੜ੍ਹੀ ਜਦੋਂ ਐਜੂਕੇਟ ਹੋਏਗੀ ਨਾ, ਤੇ ਉਹ ਸਹੀ ਡਿਸੀਜਨਸ ਲੈਣ ਦੇ ਯੋਗ ਹੋਏਗੀ। ਗੁਰਬਾਣੀ ਹੀ ਸਾਨੂੰ ਮੱਤ ਦਿੰਦੀ ਹੈ ਹਰ ਚੀਜ਼ ਦੇ ਲਈ। ਮੈਂ ਹਮੇਸ਼ਾ ਆਪਣੇ ਬੱਚਿਆਂ ਨੂੰ ਵੀ ਇਹ ਸੀਖ ਦਿੰਦੀ ਹੁੰਦੀ ਹਾਂ ਕਿ ਭਾਵੇਂ ਦੋ ਤੁਕਾਂ ਰੋਜ਼ ਦੀਆਂ, ਜਿਵੇਂ ਤੁਸੀਂ ਪ੍ਰਸ਼ਾਦਾ ਛਕਦੇ ਹੋ, ਦੋ ਇੱਕ ਦੋ ਪ੍ਰਸ਼ਾਦੇ ਹਰ ਬੱਚਾ ਛਕਦਾ ਹੈ, ਉਸੇ ਤਰ੍ਹਾਂ ਦੋ ਤੁਕਾਂ ਰੋਜ਼ ਛਕਣੀਆਂ ਹੈ। ਛਕਣੀਆਂ ਮਤਲਬ ਕੰਠ ਕਰਨੀਆਂ ਹੈ। ਜਦੋਂ ਅਸੀਂ ਬਾਣੀ ਕੰਠ ਕਰਨੀ ਸ਼ੁਰੂ ਕਰ ਦਿੰਦੇ ਹਾਂ ਨਾ, ਤਾਂ ਸਾਣੀ ਸਾਡੀ ਬਾਣੀ ਸਾਡੇ ਹਿਰਦੇ 'ਚ ਵਸਣੀ ਸ਼ੁਰੂ ਹੋ ਜਾਂਦੀ ਹੈ, ਸਾਨੂੰ ਜ਼ਿੰਦਗੀ ਦੀ ਸੇਧ ਆਣੀ ਸ਼ੁਰੂ ਹੋ ਜਾਂਦੀ ਹੈ। ਭਾਜੀ ਨੇ ਵੀ ਹੁਣੇ ਇਹੀ ਗੱਲ ਕਹੀ ਸੀਗੀ ਕਿ ਦਸਵੰਧ ਕੱਢਣਾ ਸਾਨੂੰ ਪ੍ਰੇਰਿਆ ਗਿਆ ਹੈ। ਸੋ ਦਸਵੰਧ ਸਿਰਫ ਮਾਇਆ ਦਾ ਦਸਵੰਧ ਨਹੀਂ ਹੁੰਦਾ। ਬਹੁਤ ਸਾਰਿਆਂ ਦੇ ਮਨਾਂ 'ਚ ਇਹ ਭੁਲੇਖਾ ਹੈਗਾ ਕਿ ਅਸੀਂ ਜਦੋਂ ਕਮਾਈ ਕਰਨੀ ਸ਼ੁਰੂ ਕਰਦੇ ਹਾਂ ਨਾ, ਪੈਸੇ ਦੀ ਕਮਾਈ, ਉਦੋਂ ਉਹ ਦਸਵੰਧ ਕੱਢਣਾ ਹੈ। ਨਹੀਂ, ਬੱਚੇ ਵੀ ਦਸਵੰਧ ਕੱਢ ਸਕਦੇ ਨੇ। ਜਿਹੜੀ ਐਜੂਕੇਸ਼ਨ ਤੁਸੀਂ ਲੈ ਰਹੇ ਹੋ, ਭਾਵੇਂ ਉਹ ਸਕੂਲ ਤੋਂ ਲੈ ਰਹੇ ਹੋ, ਭਾਵੇਂ ਕਿਸੇ ਸੰਸਥਾ ਤੋਂ ਲੈ ਰਹੇ ਹੋ, ਭਾਵੇਂ ਆਪਣੇ ਮਾਪਿਓ ਤੋਂ ਲੈ ਰਹੇ ਹੋ, ਭਾਵੇਂ ਕਿਸੇ ਵੀ ਟੀਚਰਸ ਤੋਂ ਲੈ ਰਹੇ ਹੋ, ਉਹਨੂੰ ਤੁਸੀਂ ਉਸ ਬੱਚੇ ਤੱਕ ਜਿਹੜਾ ਕਿ ਲੋੜਵੰਦ ਹੈ, ਉਹਦੇ ਤੱਕ ਅਗਰ ਪਹੁੰਚਾ ਰਹੇ ਹੋ ਨਾ ਇਸ ਐਜੂਕੇਸ਼ਨ ਨੂੰ, ਤੁਹਾਡਾ ਦਸਵੰਧ ਹੈ ਬੱਚਿਓ। ਉਹ ਦਸਵੰਧ ਤੁਹਾਡਾ ਕੱਢਣਾ ਜ਼ਰੂਰੀ ਹੈ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੱਤ ਦਿੱਤੀ ਹੈ ਕਿ ਅਸੀਂ ਆਪਣਾ ਦਸਵੰਧ ਕੱਢਣਾ ਹੈ, ਚਾਹੇ ਉਹ ਮਾਇਆ ਦਾ ਹੈ, ਚਾਹੇ ਉਹ ਅਨਾਜ ਦਾ ਹੈ। ਤੁਹਾਡੀ ਕੋਈ ਵੀ ਰਸਦ ਜਿਹੜੀ ਹੈ ਆਪਣੇ ਘਰ ਦੇ ਵਿੱਚ, ਉਹਦਾ ਵੀ ਦਸਵੰਧ ਕੱਢਣਾ ਜ਼ਰੂਰੀ ਹੈ। ਤੁਹਾਡੀ ਜੋ ਸੈਲਰੀਜ਼ ਨੇ, ਉਹਦਾ ਵੀ ਦਸਵੰਧ ਕੱਢਣਾ।